ਪੰਜਾਬ ਭਾਜਪਾ ਨੇ ਸਿੱਖ ਚਿਹਰੇ ਨੂੰ ਦਿੱਤੀ ਕਮਾਨ। ਸਾਬਕਾ ਮੁੱਖ ਮੰਤਰੀ Captain ਅਮਰਿੰਦਰ ਸਿੰਘ ਆਪਣਾ ਉਹੀ ਖੂੰਡੇ ਦਾ ਕਰਿਸ਼ਮਾ ਦਿਖਾਉਣ ਵਾਸਤੇ ਹੋਏ ਨੇ ਸਰਗਰਮ, ਜਿਸ ਖੂੰਡੇ ਨਾਲ ਦੋ ਵਾਰੀ ਸੱਤਾ ਹਾਸਲ ਕੀਤੀ ਏ ਅਕਾਲੀਆਂ ਤੋਂ, ਉਹੀ ਖੂੰਡਾ Captain ਅਮਰਿੰਦਰ ਸਿੰਘ ਭਾਜਪਾ ਦੀ ਸਟੇਜ ਤੇ ਲਿਆ ਕੇ ਗਰਜੇ ਨੇ। ਜੋ ਪੰਜਾਬ ਦੇ ਵਿੱਚ ਬੀਜੇਪੀ ਦੀ ਸਰਕਾਰ ਬਣਾਉਣ ਲਈ ਜੋ Captain ਅਮਰਿੰਦਰ ਸਿੰਘ ਨੂੰ ਪੰਜਾਬ ਦੀ ਕਮਾਨ ਦਿੱਤੀ ਗਈ ਹੈ, ਜੋ Captain ਅਮਰਿੰਦਰ ਸਿੰਘ ਨੇ ਅੱਜ ਪੰਜਾਬ ਦੇ ਵਿੱਚ ਇੱਕ ਰੈਲੀ ਕੀਤੀ ਹੈ, ਜਿਸ ਵਿੱਚ ਉਹਨਾਂ ਨੇ ਉਹ ਖੂੰਡਾ ਹੀ ਲੈ ਕੇ ਆਏ ਨੇ ਜਿਹੜਾ ਖੂੰਡਾ ਕਾਂਗਰਸ ਵਿੱਚ ਉਹ ਲੈ ਕੇ ਜਾਇਆ ਕਰਦੇ ਸੀ। ਤੁਸੀਂ ਜੁੜਿਓ Awaz-A-Panjab ਨਾਲ, ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ ਤੇ ਘੰਟੀ ਦਾ ਬਟਨ ਦਬਾ ਦਿਓ ਤਾਂ ਕਿ ਤੁਹਾਨੂੰ ਹਰ ਰੋਜ਼ ਨਵੀਂ ਖਬਰ ਦਾ ਨੋਟੀਫਿਕੇਸ਼ਨ ਮਿਲ ਸਕੇ। ਸੋ ਬੀਜੇਪੀ ਪੰਜਾਬ ਦੇ ਵਿੱਚ ਸੱਤਾ ਹਾਸਲ ਕਰਨ ਵਾਸਤੇ ਲਗਾਤਾਰ ਨਵੇਂ-ਨਵੇਂ ਫਾਰਮੂਲੇ ਅਪਣਾ ਰਹੀ ਹੈ। ਤਿੰਨ ਖੇਤੀ ਕਾਨੂੰਨਾਂ ਨੂੰ ਰੱਦ ਕਰਨ ਦੇ ਬਾਵਜੂਦ ਵੀ ਪੰਜਾਬ ਵਿੱਚ ਬੀਜੇਪੀ ਨੂੰ ਆਪਣੀ ਸਿਆਸੀ ਜ਼ਮੀਨ ਦੀ ਤਲਾਸ਼ ਲਈ ਲਗਾਤਾਰ ਬਦਲਾਅ ਕਰ ਰਹੀ ਹੈ। ਹੁਣ ਪੰਜਾਬ ਦੇ ਸਾਬਕਾ ਮੁੱਖ ਮੰਤਰੀ Captain ਅਮਰਿੰਦਰ ਸਿੰਘ ਨੂੰ ਜੋ ਪੰਜਾਬ ਨੇ ਵਿੱਚ ਮੈਦਾਨ ਦੇ ਵਿੱਚ ਉਤਾਰ ਦਿੱਤਾ ਹੈ। ਸਿਆਸੀ ਮਾਹਿਰਾਂ ਦਾ ਮੰਨਣਾ ਹੈ ਕਿ ਲੰਬੇ ਸਮੇਂ ਦੀ ਚੁੱਪ ਤੋਂ ਬਾਅਦ ਇੱਕੋ ਦਮ Captain ਅਮਰਿੰਦਰ ਸਿੰਘ ਜੋ ਸਰਗਰਮ ਹੋਏ ਨੇ, ਇਸ ਦੇ ਪਿੱਛੇ ਕੁਝ ਵੱਡਾ ਰਾਜ਼ ਛੁਪਿਆ ਹੋਇਆ ਹੈ। ਕਈ ਮਹੀਨਿਆਂ ਬਾਅਦ ਜੋ ਪੰਜਾਬ ਪੁੱਜੇ ਕੈਪਟਨ ਨੇ ਆਪਣੇ ਹੀ ਪੁਰਾਣੇ ਸਾਥੀਆਂ ਨੂੰ ਭਾਜਪਾ ਵਿੱਚ ਸ਼ਾਮਲ ਕਰਵਾਉਣਾ, ਉਦੋਂ ਹੀ ਕਿਆਸ ਅਰਾਈਆਂ ਲੱਗਣੀਆਂ ਸ਼ੁਰੂ ਹੋ ਗਈਆਂ ਨੇ ਕਿ ਕਿਧਰੇ ਨਾ ਕਿਧਰੇ ਭਾਜਪਾ ਕੈਪਟਨ ਸਹਾਰੇ ਆਪਣੀ ਬੇੜੀ ਜਿਹੜੀ ਹੈ ਪਾਰ ਲਾਉਣ ਦੇ ਚੱਕਰ ਵਿੱਚ ਦਿਸ ਰਹੀ ਹੈ। ਰਾਜਸੀ ਹਲਕਿਆਂ ਦਾ ਮੰਨਣਾ ਹੈ ਕਿ ਭਾਜਪਾ ਦੇ ਅੰਦਰ ਯੋਗ ਆਗੂਆਂ ਦਾ ਸੰਕਟ ਹੈ ਤੇ 11 ਸਾਲਾਂ ਤੋਂ ਕੇਂਦਰ ਵਿੱਚ ਭਾਵੇਂ ਬੀਜੇਪੀ ਦੀ ਸਰਕਾਰ ਚੱਲ ਰਹੀ ਹੈ, ਪਰ ਪੰਜਾਬੀਆਂ ਦੇ ਦਿਲਾਂ ਦੇ ਉੱਪਰ ਅਜੇ ਤੱਕ ਉਸ ਦੀ ਛਾਪ ਨਹੀਂ ਛੱਡ ਸਕੀ ਬੀਜੇਪੀ। Captain ਅਮਰਿੰਦਰ ਸਿੰਘ ਕੋਈ ਸਿਆਸੀ ਕਰਿਸ਼ਮਾ ਕਰਦੇ ਹਨ ਜਾਂ ਨਹੀਂ, ਇਹ ਤਾਂ ਵਕਤ ਹੀ ਤੈਅ ਕਰੇਗਾ, ਪਰ ਪਿਛਲੇ ਰਿਕਾਰਡ ਨੂੰ ਦੇਖਦਿਆਂ ਭਾਜਪਾ ਲੀਡਰਸ਼ਿਪ ਪੰਜਾਬ 'ਚ ਭਰਵਾਂ ਹੁੰਗਾਰਾ ਮਿਲਣ ਪ੍ਰਤੀ ਆਸ਼ਵੰਦ ਨਜ਼ਰ ਆ ਰਹੀ ਹੈ। ਰੌਚਕ ਪਹਿਲੂ ਇਹ ਵੀ ਹੈ ਕਿ ਕੈਪਟਨ ਆਪਣਾ ਉਹੀ ਖੂੰਡਾ ਲੈ ਕੇ ਆਏ ਹਨ ਜਿਸ ਖੂੰਡੇ ਨਾਲ ਉਹਨਾਂ ਨੇ ਅਕਾਲੀਆਂ ਤੋਂ ਸੱਤਾ ਹਾਸਲ ਕੀਤੀ ਸੀ 2002 ਦੇ ਵਿੱਚ ਤੇ 2017 ਦੇ ਵਿੱਚ। ਸੋ ਉਹ ਖੂੰਡਾ ਹੁਣ ਬੀਜੇਪੀ ਦੀਆਂ ਸਟੇਜਾਂ ਦੇ ਉੱਪਰ ਦਿਖਣਾ ਸ਼ੁਰੂ ਹੋ ਗਿਆ ਹੈ। ਸੋ Captain ਅਮਰਿੰਦਰ ਸਿੰਘ ਦੇ ਕੋਲ ਉਹੀ ਖੂੰਡਾ ਸੀ ਜਿਸ ਨੂੰ ਅੱਜ ਲੈ ਕੇ ਭਾਜਪਾ ਦੇ ਕਾਰਜਕਾਰੀ ਪ੍ਰਧਾਨ ਅਸ਼ਵਨੀ ਸ਼ਰਮਾ ਤੇ Captain ਅਮਰਿੰਦਰ ਸਿੰਘ ਨੇ ਉਹ ਖੂੰਡਾ ਫੜ ਕੇ ਜੋ ਵਰਕਰਾਂ ਨੂੰ ਸੰਬੋਧਨ ਕੀਤਾ ਕਿ ਇਸ ਖੂੰਡੇ ਨਾਲ ਮੈਂ ਹੁਣ ਮੌਜੂਦਾ ਸਰਕਾਰ ਨੂੰ ਭਜਾਵਾਂਗਾ ਤੇ ਪੰਜਾਬ ਦੇ ਵਿੱਚ ਬੀਜੇਪੀ ਦੀ ਸਰਕਾਰ ਲੈ ਕੇ ਆਵਾਂਗਾ। ਸੋ ਸਰਗਰਮੀਆਂ ਤੇਜ਼ ਹੋਣ ਤੋਂ ਬਾਅਦ ਸੁਨੀਲ ਕੁਮਾਰ ਜਾਖੜ ਦਾ ਜਿਹੜਾ ਕਿ ਉਹ ਪੱਤਾ ਕੱਟਿਆ ਜਾ ਸਕਦਾ ਹੈ। ਸੁਨੀਲ ਕੁਮਾਰ ਜਾਖੜ ਪਿਛਲੇ ਕੁਝ ਦਿਨਾਂ ਤੋਂ ਬਿਲਕੁਲ ਸਾਈਡ ਤੇ ਚੱਲ ਰਹੇ ਨੇ। ਇੱਕ ਪਾਸੇ ਜੋ ਤਰਨ ਤਾਰਨ ਦੀ ਜਿਮਨੀ ਚੋਣ ਹੋ ਰਹੀ ਹੈ, ਉਸ ਵਿੱਚ ਵੀ ਸੁਨੀਲ ਕੁਮਾਰ ਜਾਖੜ ਜਿਹੜੇ ਨਜ਼ਰ ਨਹੀਂ ਆ ਰਹੇ। ਸੁਨੀਲ ਕੁਮਾਰ ਜਾਖੜ ਨੂੰ ਬੀਜੇਪੀ ਨੇ ਹੁਣ ਪਿੱਛੇ ਕੀਤਾ ਹੈ ਤੇ ਸਿੱਖ ਚਿਹਰੇ ਨੂੰ ਅੱਗੇ ਕੀਤਾ ਕਿ ਪੰਜਾਬ ਦੇ ਵਿੱਚ ਭਾਜਪਾ ਆਪਣੇ ਪੈਰਾਂ ਤੇ ਖੜ੍ਹੀ ਹੋ ਸਕੇ, ਜੋ ਕਿ ਬੀਜੇਪੀ ਦੇ ਸਾਰੇ ਲੀਡਰਾਂ ਨੇ ਆਪਣੇ ਦਮ ਤੇ ਚੋਣ ਲੜਨ ਲਈ ਹੁੰਗਾਰਾ ਭਰਿਆ। ਇਸ ਤੋਂ ਪਹਿਲਾਂ ਰਵਨੀਤ ਬਿੱਟੂ ਨੂੰ ਭਾਜਪਾ ਨੇ ਜੋ ਰਾਜ ਸਭਾ ਮੈਂਬਰ ਬਣਾ ਕੇ ਉਹਨਾਂ ਨੂੰ ਰਾਜ ਮੰਤਰੀ ਬਣਾਇਆ ਹੋਇਆ ਕੈਬਨਿਟ ਦੇ ਵਿੱਚ। ਸੋ ਹੁਣ Captain ਅਮਰਿੰਦਰ ਸਿੰਘ ਨੂੰ ਇਹ ਵੱਡੀ ਜ਼ਿੰਮੇਵਾਰੀ ਦਿੱਤੀ ਹੈ ਬੀਜੇਪੀ ਨੇ, ਔਰ ਇਸ ਤੋਂ ਪਹਿਲਾਂ ਕਿ ਹੋਰ ਵੀ ਬਹੁਤ ਸਾਰੇ ਸਿੱਖ ਚਿਹਰਿਆਂ ਨੂੰ ਪੰਜਾਬ ਦੇ ਵਿੱਚ ਵੱਡੀਆਂ ਜ਼ਿੰਮੇਵਾਰੀਆਂ ਦਿੱਤੀਆਂ ਜਾ ਰਹੀਆਂ ਨੇ। ਸੋ ਭਾਜਪਾ ਦੇ ਵੱਲੋਂ ਜੋ ਤਰਨ ਤਾਰਨ ਦੀ ਜਿਮਨੀ ਚੋਣ ਦੇ ਵਿੱਚ ਪਾਰਟੀ ਦੀ ਕਾਰਗੁਜ਼ਾਰੀ ਨੂੰ ਉਡੀਕਿਆ ਜਾ ਰਿਹਾ ਹੈ। ਨਿਰੋਲ ਪੇਂਡੂ ਪੈਂਠ ਅਤੇ ਪੰਥਕ ਸੋਚ ਵਾਲੇ ਵਿਧਾਨ ਸਭਾ ਹਲਕਾ ਤਰਨ ਤਾਰਨ 'ਚੋਂ ਪਾਰਟੀ ਕੋਲ ਗਵਾਉਣ ਲਈ ਭਾਵੇਂ ਕੁਝ ਨਹੀਂ, ਪਰ ਜਿੱਤਣ ਲਈ ਅਸਮਾਨ ਪਿਆ ਹੈ। ਪਾਰਟੀ ਹਲਕੇ ਮੰਨਦੇ ਹਨ ਕਿ ਜਿਸ ਤਰ੍ਹਾਂ ਲੁਧਿਆਣਾ ਪੱਛਮੀ ਵਿਧਾਨ ਸਭਾ ਹਲਕੇ ਦੇ ਵਿੱਚ ਜਿਮਨੀ ਚੋਣ ਦਾ ਨਤੀਜਾ ਭਾਜਪਾ ਲਈ ਆਪਣੀ ਪਿੱਠ ਥਾਪੜਨ ਵਾਲਾ ਰਿਹਾ ਸੀ, ਤਰਨ ਤਾਰਨ 'ਚੋਂ ਵੀ ਚੰਗਾ ਹੁੰਗਾਰਾ ਮਿਲਦਾ ਹੈ ਤਾਂ ਪਾਰਟੀ ਆਉਂਦੇ ਦਿਨਾਂ ਦੇ ਵਿੱਚ ਪੰਜਾਬ ਜਿਹੜੀ ਕਮਾਨ ਹੈ ਉਹ ਸਿੱਖ ਚਿਹਰੇ ਨੂੰ ਹਮੇਸ਼ਾ ਲਈ ਜਿਹੜਾ ਕਿ ਦੇ ਦੇਵੇਗੀ ਔਰ ਸਿੱਖ ਚਿਹਰੇ ਨੂੰ ਭਾਜਪਾ ਅੱਗੇ ਕਰੇਗੀ। ਤਾਜ਼ਾ ਜਿਮਨੀ ਚੋਣਾਂ ਨੂੰ ਇਸੇ ਕਰਕੇ ਵੀ ਮਹੱਤਵਪੂਰਨ ਮੰਨਿਆ ਜਾ ਰਿਹਾ, ਕਿਉਂਕਿ ਪਾਰਟੀ ਵੱਲੋਂ 2027 ਦੀਆਂ ਵਿਧਾਨ ਸਭਾ ਚੋਣਾਂ ਨੂੰ ਮੁੱਖ ਰੱਖ ਕੇ ਪੰਜਾਬ ਨੂੰ ਸੰਭਾਵੀ ਸੱਤਾ ਤੇ ਬਿਠਾਉਣ ਲਈ ਲੀਡਰਸ਼ਿਪ ਦਾ ਫੈਸਲਾ ਲਿਆ ਜਾ ਰਿਹਾ ਹੈ। ਸੋ ਤਜਰਬੇਕਾਰ ਲੀਡਰਸ਼ਿਪ ਦੀ ਘਾਟ ਨਾਲ ਜੂਝ ਰਹੀ ਭਾਜਪਾ ਵੱਲੋਂ ਹੁਣ ਹਿੰਦੂ ਵਰਗ ਨਾਲ ਸੰਬੰਧਿਤ ਆਗੂਆਂ ਨੂੰ ਸੂਬਾ ਪ੍ਰਧਾਨਗੀ ਦਿੱਤੀ ਜਾਂਦੀ ਰਹੀ ਹੈ, ਪਰ ਇਸ ਵਾਰ ਅਹੁਦੇ ਲਈ ਸੰਬੰਧਿਤ ਕਈ ਸਿੱਖ ਆਗੂ ਦਾਅਵੇਦਾਰੀ ਜਤਾ ਰਹੇ ਹਨ। ਪੰਜਾਬ ਵਿੱਚ ਭਾਜਪਾ ਦੇ ਸੂਬਾ ਪ੍ਰਧਾਨਾਂ ਦੀ ਨਿਯੁਕਤੀ ਦਾ ਇਤਿਹਾਸ ਦੇਖਿਆ ਜਾਵੇ ਤਾਂ ਇਸ ਅਹੁਦੇ ਤੇ ਆਰਐਸਐਸ ਨਾਲ ਸੰਬੰਧਿਤ ਵਿਅਕਤੀਆਂ ਨੂੰ ਹੀ ਬਿਠਾਇਆ ਜਾਂਦਾ ਰਿਹਾ ਹੈ। ਪਾਰਟੀ ਸੂਤਰਾਂ ਮੁਤਾਬਕ ਹਾਈ ਕਮਾਨ ਇਹ ਵੀ ਮਹਿਸੂਸ ਕਰ ਰਹੀ ਹੈ ਕਿ ਪੰਜਾਬ ਵਿੱਚ ਪ੍ਰਭਾਵਸ਼ਾਲੀ ਜਨ ਆਧਾਰ ਕੋਈ ਵੀ ਆਗੂ ਨਹੀਂ ਹੈ। ਪਾਰਟੀ ਨੇ ਪਿਛਲੇ ਸਮੇਂ ਦੌਰਾਨ ਕਈ ਸਿੱਖ ਆਗੂਆਂ ਨਾਲ ਜੋ ਤਾਲਮੇਲ ਮਿਲਾਏ ਸਨ, ਪਰ Captain ਵਰਗਾ ਸਿਰ ਕੱਢ ਆਗੂ ਭਾਜਪਾ ਦੇ ਕੋਲ ਸਿਰਫ ਤੇ ਸਿਰਫ Captain ਹੀ ਹੈ। ਸੋ ਦਿਲਚਸਪ ਹਕੀਕਤ ਇਹ ਕਿ ਇਸ ਸਿਆਸੀ ਕੱਦ ਵੱਡਾ ਹੋਣ ਦੇ ਬਾਵਜੂਦ ਉਮਰ ਦੇ ਵੱਡੇਪਣ ਤੋਂ Captain ਪਛੜ ਜ਼ਰੂਰ ਸਕਦੇ ਹਨ। ਸੋ ਪੰਜਾਬ ਜਿਹੜਾ ਖਾਲਾ ਜੀ ਦਾ ਵਾੜਾ ਨਹੀਂ ਬੀਜੇਪੀ ਲਈ, ਮਿਸ਼ਨ 2027 ਨੂੰ ਲੈ ਕੇ ਵਿਉਂਤ ਬਣਾ ਰਹੀ ਭਾਜਪਾ ਨੂੰ ਤਰਨ ਤਾਰਨ ਹਲਕੇ ਦੇ ਰੁਝਾਨ ਦੱਸ ਦੇਵੇਗਾ ਕਿ ਰਾਹ ਕਿੰਨੇ ਸੁਖਾਲੇ ਹਨ ਤੇ ਕਿੰਨੇ ਔਖੇ, ਜਦੋਂ ਕਿ ਇਸ ਤੋਂ ਪਹਿਲਾਂ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਇਹ ਮੰਨ ਚੁੱਕੇ ਹਨ ਕਿ ਪੰਜਾਬ ਵਿੱਚ ਜੋ ਭਵਿੱਖਬਾਣੀ ਕਰਨੀ ਕਿਸੇ ਦੇ ਵੱਸ ਦੀ ਗੱਲ ਨਹੀਂ। ਪੰਜਾਬ ਦੇ ਵਿੱਚ ਅਸੀਂ ਭਵਿੱਖਬਾਣੀ ਨਹੀਂ ਕਰ ਸਕਦੇ। ਬਾਕੀ ਸਾਰੇ ਸੂਬਿਆਂ ਨੂੰ ਛੱਡ ਕੇ ਪੰਜਾਬ ਹੀ ਇੱਕ ਅਜਿਹਾ ਸੂਬਾ ਜਿੱਥੇ ਅਜੇ ਤੱਕ ਭਾਜਪਾ ਦੇ ਪੈਰ ਨਹੀਂ ਲੱਗੇ। ਸੋ ਹੁਣ Captain ਅਮਰਿੰਦਰ ਸਿੰਘ ਭਾਜਪਾ ਦੀ ਬੇੜੀ ਪਾਰ ਕਰਾ ਸਕਦੇ ਨੇ ਜਾਂ ਨਹੀਂ, ਇਹ ਤਾਂ ਸਮਾਂ ਦੱਸੇਗਾ, ਲੇਕਿਨ ਭਾਜਪਾ ਨੇ Captain ਅਮਰਿੰਦਰ ਸਿੰਘ ਦੇ ਉੱਪਰ ਕਮਾਨ ਸੌਂਪ ਦਿੱਤੀ ਹੈ।